52 ਸਵਾਰੀਆਂ ਦੇ ਫੈਸਲੇ ਦੇ ਨਾਲ ਇਕੱਲੇ ਬਠਿੰਡਾ ਡੀਪੂ ਨੂੰ ਪੈ ਰਿਹਾ 60 ਤੋਂ 70 ਲੱਖ ਰੁਪਏ ਦਾ ਘਾਟਾ। ਬਠਿੰਡਾ ਦੇ ਬੱਸ ਸਟੈਂਡ ਵਿਖੇ ਐਤਵਾਰ ਨੂੰ 5 ਵਜੇ ਦੇ ਲਗਭਗ ਸੀਨੀਅਰ ਮੀਤ ਪ੍ਰਧਾਨ PRTC Punbus contractor worker union Manjeet Singh ਨੇ ਦਿੱਤੀ ਜਾਣਕਾਰੀ। ਉਹਨਾਂ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਜੋ ਇਹ ਸਰਕਾਰ ਨੇ ਫੈਸਲਾ ਕੀਤਾ, ਸਾਡੇ ਤੇ ਇਹ ਫੈਸਲਾ ਥੋਪਿਆ, ਕਾਲੇ ਕਾਨੂੰਨ ਥੋਪਿਆ, ਅਸੀਂ ਉਸ ਦੇ ਵਿਰੋਧ ਦੇ ਵਜੋਂ ਜੋ 52 ਸਵਾਰੀਆਂ ਚੱਕਣਾ ਸ਼ੁਰੂ ਕਰ ਦਿੱਤੀਆਂ, ਉਸ ਨੂੰ ਲੈ ਕੇ ਇਕੱਲੇ ਬਠਿੰਡਾ ਡੀਪੂ ਨੂੰ 60 ਤੋਂ 70 ਲੱਖ ਰੁਪਏ ਦਾ ਰੋਜ਼ ਦਾ ਘਾਟਾ ਪੈ ਰਿਹਾ ਅਤੇ ਨਾਲ ਉਹਨਾਂ ਕਿਹਾ ਕਿ 13, 14 ਤੇ 15 ਫਰਵਰੀ ਨੂੰ ਅਗਰ ਸਰਕਾਰ ਸਾਡੇ ਨਾਲ ਮੀਟਿੰਗ ਨਹੀਂ ਕਰਦੀ ਤਾਂ ਉਹਨਾਂ ਵੱਲੋਂ ਫਿਰ ਮੁਕੰਮਲ ਹੜਤਾਲ ਕੀਤੀ ਜਾਵੇਗੀ। ਦੱਸ ਦਈਏ ਕਿ ਜਿੱਥੇ ਇਸ ਨੂੰ ਲੈ ਕੇ ਲੋਕਾਂ ਦਾ ਵੱਡਾ ਨੁਕਸਾਨ ਹੋ ਰਿਹਾ, ਲੱਖਾਂ ਰੁਪਏ ਦਾ ਘਾਟਾ ਟਰਾਂਸਪੋਰਟ ਨੂੰ ਹੋ ਰਿਹਾ, ਉੱਥੇ ਨਾਲ ਨਾਲ ਲੋਕ ਵੀ ਖੱਜਲ ਖੁਆਰ ਹੋ ਰਹੇ ਹਨ। ਇਕੱਲੇ ਜੇ ਆਪਾਂ ਬਠਿੰਡਾ ਡਿਪੂ ਦੀ ਗੱਲ ਕਰੀਏ ਤਾਂ ਅੱਜ ਮੁਲਾਜ਼ਮ ਆਗੂ ਨੇ ਦੱਸਿਆ ਕਿ 60 ਤੋਂ 70 ਲੱਖ ਰੁਪਈਆ ਇੱਕ ਦਿਨ ਦਾ ਰੋਜ਼ ਦਾ ਇੱਥੇ ਆਪਣਾ ਘਾਟਾ ਪੈ ਰਿਹਾ, ਜਿਸ ਦੇ ਨਾਲ ਪਤਾ ਨਹੀਂ ਕਿੰਨੀਆਂ ਕੁ ਬੱਸਾਂ ਸਰਕਾਰ ਹੁਣ ਤੱਕ ਅਗਰ ਪਾ ਲੈਂਦੀ ਹੈ ਇੰਨੇ ਦਿਨਾਂ ਦੇ ਵਿੱਚ। ਪੂਰੇ ਅਗਰ ਜੇ ਗੱਲ ਕਰੀਏ ਤਾਂ ਪੂਰੇ ਪੰਜਾਬ ਦੇ ਅੰਦਰ ਤਾਂ ਕਰੋੜਾਂ ਰੁਪਏ ਦਾ ਘਾਟਾ ਇਸ ਨੂੰ ਲੈ ਕੇ ਪੈ ਗਿਆ।
ਵੀਰ ਜੀ, ਕੀ ਨਾਮ ਹੈ?
ਮੇਰਾ ਨਾਮ ਕੁਲਵੰਤ ਸਿੰਘ।
ਕੀ ਅਹੁਦਾ ਹੈਗਾ ਤੁਹਾਡੇ ਕੋਲ?
ਮੈਂ ਸੀਨੀਅਰ ਮੀਤ ਪ੍ਰਧਾਨ ਪੰਜਾਬ ਪਨਬਸ PRTC contract worker union 2511।
ਇੱਕ ਤੁਹਾਡੇ ਵੱਲੋਂ ਜਿਹੜਾ ਫੈਸਲਾ ਲਿਆ ਗਿਆ ਸੀਗਾ, 52 ਸਵਾਰੀਆਂ ਤੋਂ ਵੱਧ ਸਵਾਰੀਆਂ ਨਹੀਂ ਚੜ੍ਹਾਈਆਂ ਜਾਣਗੀਆਂ, ਉਸ ਦਾ ਕਿੰਨਾ ਕੁ ਅਸਰ ਹੋਇਆ?
ਬਿਲਕੁਲ ਜੀ, ਜਿਹੜੀਆਂ ਸਾਡੀਆਂ ਬੱਸਾਂ ਦੇ ਵਿੱਚ 100 ਪਲੱਸ ਸਵਾਰੀ ਹੁੰਦੀ ਸੀ ਤਾਂ ਕਿਤੇ ਨਾ ਕਿਤੇ ਸਾਡੇ ਵੱਲੋਂ ਇੱਕ ਫੈਸਲਾ ਲਿਆ ਗਿਆ। ਫੈਸਲਾ ਸਾਡੇ ਵੱਲੋਂ ਨਹੀਂ ਲਿਆ ਗਿਆ, ਸਾਡੇ ਤੋਂ ਫੈਸਲਾ ਕਰਵਾਇਆ ਗਿਆ, ਕਿਉਂਕਿ ਸਾਡੇ ਵਿਭਾਗ ਦੇ ਵਿੱਚ ਸਾਡੀ ਮੈਨੇਜਮੈਂਟ ਵੱਲੋਂ ਇਹੋ ਜਿਹੇ ਕਾਲੇ ਕਾਨੂੰਨ ਸਾਡੇ ਤੇ ਲੈ ਕੇ ਆ ਗਏ ਕਿ ਜੇਕਰ ਇੱਕ ਭਰੀ ਬੱਸ ਦੇ ਵਿੱਚ 100 ਪਲੱਸ ਸਵਾਰੀ ਦੇ ਹੁੰਦਿਆਂ ਵੀ ਜੇਕਰ ਕੰਡਕਟਰ ਤੋਂ ਇੱਕ 20 ਰੁਪਏ ਦੀ ਰਿਪੋਰਟ ਵੀ ਹੋ ਜਾਂਦੀ, 10 ਜਾਂ 20 ਰੁਪਏ ਦੀ, ਤਾਂ ਉਹਨੂੰ ਜੁਰਮਾਨੇ ਦੇ ਰੂਪ ਦੇ ਵਿੱਚ ਸਾਰੀ ਤਨਖਾਹ ਉਹਦੀ ਕੱਟ ਲਈ ਜਾਏਗੀ। ਤਾਂ ਉਸ ਕਾਨੂੰਨ ਦੇ ਵਿਰੋਧ ਦੇ ਵਿੱਚ ਅਸੀਂ ਫਿਰ ਜੇਕਰ ਸਾਡੀ ਨੌਕਰੀ ਸੇਫ ਨਹੀਂ ਤਾਂ ਫਿਰ ਅਸੀਂ ਮਹਿਕਮੇ ਦਾ ਫਾਇਦਾ ਸੋਚ ਕੇ ਕੀ ਲੈਣਾ ਹੈ? ਉਸ ਲਈ ਅਸੀਂ 52 ਸਵਾਰੀਆਂ ਹੀ ਚੜ੍ਹਾਉਣ ਦਾ ਫੈਸਲਾ ਕੀਤਾ ਹੈ। ਤੇ ਨਾਲ ਦੀ ਨਾਲ ਸਾਡੇ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਵੀ ਇੱਕ ਬਿਆਨ ਦਿੱਤਾ ਸੀ ਕਿ ਜਿਹੜੀਆਂ ਬੱਸਾਂ ਦੇ ਵਿੱਚ ਓਵਰਲੋਡ ਸਵਾਰੀ ਹੈ, ਜਿਹੜੀਆਂ ਬੱਸਾਂ ਦੇ ਵਿੱਚ ਸੀਟਾਂ ਤੋਂ ਵੱਧ ਸਵਾਰੀਆਂ ਬੈਠਣਗੀਆਂ, ਉਹਨਾਂ ਬੱਸਾਂ ਦੇ ਚਲਾਨ ਕੱਟੇ ਜਾਣਗੇ। ਤਾਂ ਉਹਨਾਂ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਅਸੀਂ ਬੱਸਾਂ ਦੇ ਵਿੱਚ 52 ਸਵਾਰੀਆਂ ਹੀ ਚੜ੍ਹਾਉਣ ਦਾ ਫੈਸਲਾ ਕੀਤਾ ਹੈ।
ਹੁਣ ਇਹਦੇ ਨਾਲ ਫਿਰ ਤਾਂ ਘਾਟਾ ਵੀ ਬਹੁਤ ਪਿਆ ਹੋਊਗਾ ਮੈਨੇਜਮੈਂਟ?
ਬਿਲਕੁਲ ਜੀ, ਘਾਟਾ ਤਾਂ ਪੈਣਾ ਹੀ ਹੈ ਕਿ ਜਿਹੜੀਆਂ ਬੱਸਾਂ ਦੇ ਵਿੱਚ ਹਰ ਵੇਲੇ ਮੰਨ ਲਓ ਸਵੇਰ 8 ਵਜੇ ਤੋਂ ਲੈ ਕੇ ਜਿਹੜੀ ਬੱਸ ਚੱਲਦੀ ਸ਼ਾਮ ਦੇ 6-7 ਵਜੇ ਤੱਕ, ਉਹਦੇ ਵਿੱਚ ਹਰ ਟਾਈਮ 100 ਪਲੱਸ ਸਵਾਰੀ ਹੁੰਦੀ ਸੀ, ਤਾਂ ਉਹਨਾਂ ਬੱਸਾਂ ਦੇ ਵਿੱਚ ਹੁਣ ਸਿਰਫ 52 ਸਵਾਰੀਆਂ ਹੀ ਮਿਲਦੀਆਂ ਨੇ, 52 ਤੋਂ ਵੱਧ ਤੋਂ ਵੱਧ 60 ਸਵਾਰੀਆਂ ਹੋ ਜਾਂਦੀਆਂ। ਤਾਂ ਉਹਦੇ ਨਾਲ ਸਾਡੇ ਵਿਭਾਗ ਨੂੰ 60 ਤੋਂ 70 ਲੱਖ ਰੁਪਏ ਦਾ ਰੋਜ਼ ਦਾ ਘਾਟਾ ਪੈ ਰਿਹਾ ਇਕੱਲੀ PRTC ਨੂੰ, ਕਿਉਂਕਿ ਅਸੀਂ ਆਪਣੇ ਵਿਭਾਗ ਦੇ ਫਾਇਦੇ ਲਈ ਸੋਚਦੇ ਸੀ ਵੀ ਜਿੰਨੀਆਂ ਵੀ ਸਵਾਰੀ ਵੱਧ ਚੜ੍ਹਾਵਾਂਗੇ, ਓਨਾ ਸਾਡੇ ਵਿਭਾਗ ਦੀ ਆਮਦਨ ਵਧੇਗੀ, ਤਾਂ ਉਨੀਆਂ ਸਾਡੀਆਂ ਤਨਖਾਹਾਂ ਜਲਦੀ ਮਿਲਣਗੀਆਂ ਜਾਂ ਤਨਖਾਹਾਂ 'ਚ ਵਾਧਾ ਮਿਲੇਗਾ। ਪਰ ਕਿਤੇ ਨਾ ਕਿਤੇ ਮੈਨੇਜਮੈਂਟ ਨੇ ਇਹੋ ਜਿਹਾ ਕਾਲਾ ਕਾਨੂੰਨ ਸਾਡੇ 'ਤੇ ਥੋਪਤਾ ਕਿ ਜੇਕਰ ਅਸੀਂ ਇੱਕ ਨਿੱਕੀ ਜਿਹੀ ਵੀ ਗਲਤੀ ਕਰਦੇ ਹਾਂ, ਮੰਨ ਲਓ 100 ਪਲੱਸ ਸਵਾਰੀ ਏ, ਜੇਕਰ ਕਿਸੇ ਸਵਾਰੀ ਨੇ ਆਧਾਰ ਕਾਰਡ ਗਲਤ ਦੇਤਾ, ਹਰਿਆਣੇ ਦਾ ਦੇਤਾ, ਤਾਂ ਵੀ ਕੰਡਕਟਰ ਦੀ ਰਿਪੋਰਟ ਏ। ਜੇਕਰ ਕਿਸੇ ਸਵਾਰੀ ਨੇ ਟਿਕਟ ਨਹੀਂ ਲਈ, ਤਾਂ ਵੀ ਕੰਡਕਟਰ ਦੀ ਰਿਪੋਰਟ ਏ। ਜੇਕਰ ਕੰਡਕਟਰ ਕਿਤੇ ਮੰਨ ਲਓ ਵੀ 100 ਸਵਾਰੀ ਨਾਲ ਉਲਝਦਾ ਹੋਇਆ ਭੁੱਲ ਗਿਆ, ਪੈਸੇ ਲੈ ਕੇ ਜੇਬ 'ਚ ਪਾ ਲਏ 20 ਰੁਪਏ, ਟਿਕਟ ਨਹੀਂ ਦਿੱਤੀ, ਤਾਂ ਉਹਦੇ ਲਈ ਵੀ ਕੰਡਕਟਰ ਦੀ ਰਿਪੋਰਟ ਏ। ਉਹਨੂੰ ਕੋਈ ਮਾਫੀ ਨਹੀਂ ਵੀ ਤੇਰੀ ਬੱਸ ਦੇ ਵਿੱਚ 50 ਸੀਟਾਂ ਵਾਲੀ ਬੱਸ ਦੇ ਵਿੱਚ 100 ਸਵਾਰੀ, ਤਾਂ ਉਹਨੂੰ ਵੀ 20 ਰੁਪਏ ਦੇ ਵਿੱਚ ਸਾਰੀ ਤਨਖਾਹ, 16-17 ਹਜ਼ਾਰ ਰੁਪਏ ਤਨਖਾਹ ਜਿਹੜੀ ਉਹਦੀ ਜੁਰਮਾਨੇ ਦੇ ਰੂਪ ਦੇ ਵਿੱਚ ਕੱਟੀ ਜਾਂਦੀ। ਤਾਂ ਉਸ ਚੀਜ਼ ਨੂੰ ਨਾ ਸਹਿਣ ਕਰਦੇ ਹੋਏ ਸਾਡੇ ਵੱਲੋਂ ਇਹ ਫੈਸਲਾ ਲਿਆ ਗਿਆ ਵੀ ਅਸੀਂ ਬੱਸਾਂ ਦੇ ਵਿੱਚ ਸਿਰਫ 52 ਸਵਾਰੀਆਂ ਹੀ ਬਿਠਾਵਾਂਗੇ। ਇਹਦੇ ਨਾਲ ਮਹਿਕਮੇ ਨੂੰ ਰੋਜ਼ ਦਾ ਘਾਟਾ ਵੀ ਪੈ ਰਿਹਾ, ਆਮ ਪਬਲਿਕ ਪਰੇਸ਼ਾਨ ਵੀ ਹੋ ਰਹੀ ਏ, ਪਰ ਅਸੀਂ ਲੋਕਾਂ ਤੋਂ ਵੀ ਮਾਫੀ ਮੰਗਦੇ ਹਾਂ ਤੇ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਸਰਕਾਰ ਤੱਕ ਸਾਡੀ ਗੱਲ ਪਹੁੰਚਾਓ ਕਿ ਜੇਕਰ ਇਹੋ ਜਿਹੇ ਕਾਲੇ ਕਾਨੂੰਨ ਜਿਹੜੇ ਕਿ ਚਾਰ ਰਿਪੋਰਟਾਂ 20-20 ਰੁਪਏ ਦੀਆਂ ਹੋਣ ਤੋਂ ਬਾਅਦ ਕੰਡਕਟਰ ਨੂੰ ਬਲੈਕ ਲਿਸਟ ਕਰਕੇ ਘਰ ਭੇਜ ਦਿੱਤਾ ਜਾਂਦਾ ਹੈ, ਜਾਂ ਉਹਦੀ ਸਾਰੀ ਤਨਖਾਹ ਕੱਟ ਲਈ ਜਾਂਦੀ ਏ, ਜਾਂ ਉਹਨੂੰ ਇੱਕ ਮਹੀਨੇ ਲਈ ਰੂਟ ਆਫ ਕਰ ਦਿੱਤਾ ਜਾਂਦਾ ਹੈ, ਤਾਂ ਇਹੋ ਜਿਹੇ ਕਾਲੇ ਕਾਨੂੰਨ ਜਿਹੜੇ ਸਰਕਾਰ ਰੱਦ ਕਰੇ ਤੇ ਇਹੋ ਜਿਹੇ ਕਾਨੂੰਨ ਲੈ ਕੇ ਆਵੇ ਜਿਨ੍ਹਾਂ ਨਾਲ ਸਾਨੂੰ ਸਾਡੇ ਵਿਭਾਗ ਦੇ ਵਿੱਚ ਰੈਗੂਲਰ ਕੀਤਾ ਜਾਵੇ, ਤਾਂ ਹੀ ਅਸੀਂ 52 ਤੋਂ ਵੱਧ ਸਵਾਰੀਆਂ ਬਿਠਾਉਣ ਲਈ ਰਾਜੀ ਹੋਵਾਂਗੇ। ਨਹੀਂ ਫਿਰ ਸਾਡਾ ਜਿਹੜਾ ਇਹ ਫੈਸਲਾ ਇਹ ਅਟੱਲ ਏ ਕਿ ਜੇਕਰ ਮੈਨੇਜਮੈਂਟ ਉਹ ਕਾਲੇ ਕਾਨੂੰਨ ਰੱਦ ਕਰਨ ਲਈ ਰਾਜੀ ਨਹੀਂ, ਤਾਂ ਫਿਰ ਅਸੀਂ ਆਪਣੀ ਨੌਕਰੀ ਨੂੰ ਸੇਫ ਰੱਖਦੇ ਹੋਏ, ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰਦੇ ਹੋਏ ਅਸੀਂ 52 ਸਵਾਰੀਆਂ ਹੀ ਬਿਠਾਵਾਂਗੇ ਬੱਸਾਂ ਦੇ ਵਿੱਚ। ਉਹਦੇ ਨਾਲ ਚਾਹੇ ਮਹਿਕਮੇ ਨੂੰ ਘਾਟਾ ਪਵੇ, ਚਾਹੇ ਜੋ ਮਰਜ਼ੀ ਹੋਵੇ, ਇਹਦੇ ਵਿੱਚ ਸਾਡੀ ਕੋਈ ਗਲਤੀ ਨਹੀਂ। ਸਾਨੂੰ ਮਜਬੂਰਨ ਮਹਿਕਮੇ ਨੇ ਇਹ ਕਦਮ ਚੱਕਣ ਲਈ ਸਾਨੂੰ ਮਜਬੂਰ ਕੀਤਾ, ਕਿਉਂਕਿ ਅਸੀਂ ਤਿੰਨ ਚਾਰ ਵਾਰ ਮੈਨੇਜਮੈਂਟ ਨੂੰ ਲਿਖਤੀ ਰੂਪ ਵਿੱਚ ਦੇ ਚੁੱਕੇ ਸੀ ਵੀ ਜਿਹੜੀਆਂ ਇਹ ਕੰਡੀਸ਼ਨਾਂ ਨੇ, ਮਾਰੂ ਕੰਡੀਸ਼ਨਾਂ, ਇਹਨਾਂ ਨੂੰ ਰੱਦ ਕਰਕੇ ਕੰਡੀਸ਼ਨਾਂ ਦੇ ਵਿੱਚ ਸੋਧ ਕੀਤੀ ਜਾਵੇ, ਪਰ ਕਿਤੇ ਨਾ ਕਿਤੇ ਸਾਨੂੰ ਇਸ ਤੋਂ ਰਾਹਤ ਨਹੀਂ ਮਿਲ ਰਹੀ, ਜਿਸ ਕਰਕੇ ਅਸੀਂ ਇਹ ਫੈਸਲਾ ਲਿਆ।
ਹੁਣ ਇਸ ਨਾਲ ਸਵਾਰੀਆਂ ਵੀ ਪਰੇਸ਼ਾਨ ਹੋ ਰਹੀਆਂ, ਤੇ ਤੁਸੀਂ ਸਰਕਾਰ ਤੋਂ ਕੀ ਮੰਗ ਕਰਦੇ ਤੇ ਲੋਕਾਂ ਨੂੰ ਕੀ ਅਪੀਲ ਕਰਦੇ?
ਵੇਖੋ ਜੀ, ਅਸੀਂ ਜਿਹੜਾ ਘਾਟਾ ਪੈ ਰਿਹਾ ਜਾਂ ਲੋਕ ਪਰੇਸ਼ਾਨ ਹੋ ਰਹੇ ਨੇ, ਉਹਦੇ ਲਈ ਲੋਕਾਂ ਨੂੰ ਅਸੀਂ ਅਪੀਲ ਕਰਦੇ ਹਾਂ ਵੀ ਸਾਡੀ ਜਿਹੜੀ ਇਹ ਮੰਗ ਏ, ਇਹ ਸਾਡੀ ਇਕੱਲਿਆਂ ਦੀ ਮੰਗ ਨਹੀਂ, ਆਮ ਪਬਲਿਕ ਦੀ ਮੰਗ ਏ ਕਿ ਪੰਜਾਬ ਦੇ ਵਿੱਚ ਔਰਤਾਂ ਨੂੰ ਫ੍ਰੀ ਸਫ਼ਰ ਸਹੂਲਤ ਦਿੱਤੀ ਜਾਂਦੀ ਏ, ਤਾਂ ਉਹ ਕਿਵੇਂ ਆਪਾਂ ਜਿਹੜੇ ਸਟੂਡੈਂਟ ਨੇ ਉਹ ਬੱਸਾਂ 'ਚ ਲਮਕ ਲਮਕ ਕੇ ਜਾਂਦੇ ਨੇ, ਜਿਹੜੀਆਂ ਬਜ਼ੁਰਗ ਮਾਤਾਵਾਂ ਨੇ ਉਹ ਰਸਤੇ 'ਚ ਖੜ੍ਹੀਆਂ ਹੁੰਦੀਆਂ, ਉਹਨਾਂ ਨੂੰ ਚੜ੍ਹਨ ਲੱਗਿਆ ਬਹੁਤ ਦਿੱਕਤ ਆਉਂਦੀ ਹੈ, ਬਾਰੀਆਂ 'ਚ ਲਮਕ ਲਮਕ ਕੇ ਸਫ਼ਰ ਕਰਦੀਆਂ ਨੇ, ਕਈ ਵਾਰ ਡਿੱਗ ਜਾਂਦੀਆਂ ਨੇ, ਸੱਟਾਂ ਲੱਗ ਜਾਂਦੀਆਂ, ਕਈ ਬੱਚੇ ਆਪਣੀ ਜਾਨ ਗਵਾ ਬੈਠਦੇ ਨੇ। ਤਾਂ ਅਸੀਂ ਆਮ ਪਬਲਿਕ ਨੂੰ ਇਹੀ ਅਪੀਲ ਕਰਦੇ ਹਾਂ ਵੀ ਸਾਡੀ ਮੰਗ ਸਰਕਾਰ ਤੱਕ ਪਹੁੰਚਾਓ ਕਿ ਸਰਕਾਰ ਜਲਦ ਵਿਭਾਗ ਦੀਆਂ ਆਪਣੀ ਮਾਲਕੀ ਦੀਆਂ ਬੱਸਾਂ ਪਾਵੇ। ਇੱਕ ਤਾਂ ਪੰਜਾਬ ਦੇ ਨੌਜਵਾਨਾਂ ਨੂੰ ਰੁਜ਼ਗਾਰ ਮਿਲੇਗਾ ਤੇ ਦੂਜਾ ਜਿਹੜੀ ਲੋਕਾਂ ਨੂੰ ਫ੍ਰੀ ਸਫ਼ਰ ਸਹੂਲਤ ਏ ਉਹ ਸਹੀ ਤਰੀਕੇ ਨਾਲ ਚੱਲ ਸਕੇਗੀ ਕਿ ਲੋਕ ਬੈਠ ਕੇ ਸੀਟਾਂ 'ਤੇ ਸਫ਼ਰ ਕਰਨਗੇ। ਤੇ ਨਾਲ ਦੀ ਨਾਲ ਜਿਹੜੇ ਸਾਡੇ ਵਿਭਾਗ ਦੇ ਵਿੱਚ ਜਿਹੜੇ ਕਾਲੇ ਕਾਨੂੰਨ ਲਾਗੂ ਕੀਤੇ ਨੇ, ਉਹ ਸਰਕਾਰ ਮੈਨੇਜਮੈਂਟ ਰੱਦ ਕਰੇ, ਤਾਂ ਜੋ ਸਾਡੀ ਨੌਕਰੀ ਜਿਹੜੀ ਉਹ, ਚਲੋ ਜੁਰਮਾਨਾ ਪੈ ਜੇ ਹਰ ਇੱਕ ਬੰਦੇ ਨੂੰ, ਉਹ ਜਾਇਜ਼ ਹੈ, ਜੇ ਕਿਸੇ ਨੇ ਗਲਤੀ ਕੀਤੀ ਹੈ, ਚੋਰੀ ਕੀਤੀ ਹੈ, ਉਹਨੂੰ ਜੁਰਮਾਨਾ ਕਰੋ, ਪਰ ਇਹ ਨਹੀਂ ਵੀ ਉਹਨੂੰ ਚਾਰ ਰਿਪੋਰਟਾਂ ਤੋਂ ਬਾਅਦ ਉਹਨੂੰ ਬਲੈਕ ਲਿਸਟ ਕਰਕੇ ਉਹਨੂੰ ਘਰ ਭੇਜ ਦਿਓ, ਵੀ ਉਸ ਤੋਂ ਬਾਅਦ ਉਹ ਪੀਆਰਟੀ ਦੇ ਗੇਟ ਤੇ ਐਂਟਰ ਹੋਣ ਜੋਗਾ ਵੀ ਨਾ ਰਵੇ, ਤੇ ਉਹ ਕਿਸੇ ਹੋਰ ਕੰਮ ਦੇ ਵੀ ਕਾਬਲ ਨਹੀਂ ਰਹਿੰਦਾ। ਜਿਹੜੇ ਬੰਦੇ ਨੇ 15 ਸਾਲ ਪੀਆਰਟੀ ਦੀ ਬੱਸ ਚਲਾ ਲਈ ਜਾਂ ਕੰਡਕਟਰੀ ਕਰ ਲਈ, ਉਸ ਤੋਂ ਬਾਅਦ ਉਹ ਓਵਰਏਜ ਵੀ ਹੋ ਗਿਆ ਤੇ ਹੋਰ ਕਿਸੇ ਕੰਮ ਦੇ ਲਾਇਕ ਵੀ ਨਹੀਂ ਰਹਿੰਦਾ। ਇਸ ਲਈ ਸਰਕਾਰ ਇਹੋ ਜਿਹੇ ਕਾਨੂੰਨ ਬਣਾ ਰਹੀ ਏ ਜਿਹੜੇ ਕਿ ਸਾਡੇ ਰੁਜ਼ਗਾਰ ਖੋਹਣ ਵੱਲ ਤੁਰੇ ਨੇ। ਤਾਂ ਅਸੀਂ ਇਹੀ ਅਪੀਲ ਕਰਦੇ ਹਾਂ ਵੀ ਸਰਕਾਰ ਆਪਣੀ ਮਾਲਕੀ ਦੀਆਂ ਬੱਸਾਂ ਪਾਵੇ ਜਲਦੀ ਤੇ ਪੰਜਾਬ ਦੇ ਨੌਜਵਾਨਾਂ ਨੂੰ ਰੁਜ਼ਗਾਰ ਦੇਵੇ ਤੇ ਸਾਡੇ ਰੁਜ਼ਗਾਰ ਖੋਹਣ ਵਾਲੇ ਜਿਹੜੇ ਕਾਨੂੰਨ ਨੇ ਉਹ ਜਲਦ ਤੋਂ ਜਲਦ ਰੱਦ ਕਰੇ।
ਪਤਾ ਲੱਗਿਆ ਸੀਗਾ ਜੀ ਮੁੱਖ ਮੰਤਰੀ ਸਾਹਿਬ ਨੇ ਇੱਕ ਵਾਰ ਫਿਰ ਮੀਟਿੰਗ ਦਾ ਸਮਾਂ ਦਿੱਤਾ, ਪਰ ਪਹਿਲਾਂ ਵੀ ਕਈ ਵਾਰੀ ਮੀਟਿੰਗ ਦਾ ਸਮਾਂ ਦਿੱਤਾ, ਜਾਂ ਤਾਂ ਆਏ ਨਹੀਂ ਤੇ ਜਾਂ ਕੋਈ ਉਹਦਾ ਸਿੱਟਾ ਨਹੀਂ ਨਿਕਲਿਆ।
ਬਿਲਕੁਲ ਜੀ, ਪਹਿਲਾਂ ਚਾਰ ਵਾਰ ਸੀਐਮ ਸਾਹਿਬ ਸਾਡੇ ਨਾਲ ਮੀਟਿੰਗ ਦਾ ਸਮਾਂ ਦੇ ਕੇ ਉਸ ਮੀਟਿੰਗ ਤੋਂ ਮੁੱਕਰੇ ਨੇ, ਉਹ ਮੀਟਿੰਗ ਨਹੀਂ ਕੀਤੀ ਗਈ। ਤਾਂ ਹੁਣ ਫਿਰ ਅਸੀਂ 26 ਜਨਵਰੀ ਨੂੰ ਲੁਧਿਆਣਾ ਵਿਖੇ ਮੁੱਖ ਮੰਤਰੀ ਨੂੰ ਕਾਲੇ ਚੋਲੇ ਪਾ ਕੇ ਜਾਂ ਕਾਲੇ ਝੰਡੇ ਵਿਖਾ ਕੇ ਅਸੀਂ ਇੱਕ ਸਵਾਲ ਕਰਨ ਜਾਣਾ ਸੀ ਕਿ ਅਸੀਂ ਵਿਭਾਗ ਦੇ ਵਿੱਚ ਇੰਨੇ ਸਾਲਾਂ ਤੋਂ ਪੱਕੇ ਕਿਉਂ ਨਹੀਂ ਹੋਏ? ਪਹਿਲੀਆਂ ਸਰਕਾਰਾਂ ਨੇ ਸਾਡੀ ਨਹੀਂ ਸੁਣੀ, ਪਰ ਅਸੀਂ ਆਮ ਆਦਮੀ ਦੀ ਸਰਕਾਰ ਚੁਣੀ ਤਾਂ ਉਹਨਾਂ ਨੂੰ ਰੈਗੂਲਰ ਕਿਉਂ ਨਹੀਂ ਕਰ ਰਹੀ ਸਰਕਾਰ? ਪਰ ਫਿਰ ਸਾਨੂੰ ਉੱਥੋਂ ਦੇ ਪ੍ਰਸ਼ਾਸਨ ਨੇ ਸੀਐਮ ਸਾਹਿਬ ਨਾਲ ਮੀਟਿੰਗ ਦਵਾਈ। ਉਮੀਦ ਕਰਦੇ ਹਾਂ ਵੀ ਇਹ ਮੀਟਿੰਗ ਜਿਹੜੀ ਮੁੱਖ ਮੰਤਰੀ ਸਾਹਿਬ ਸਾਡੇ ਨਾਲ ਜ਼ਰੂਰ ਕਰਨਗੇ। ਜੇਕਰ ਨਹੀਂ ਕਰਦੇ ਤਾਂ ਆਉਣ ਵਾਲੀ 13, 14, 15 ਫਰਵਰੀ ਦੀ ਜਿਹੜੀ ਅਸੀਂ ਮੁਕੰਮਲ ਹੜਤਾਲ ਕਰਕੇ ਸਰਕਾਰ ਤੇ ਮੈਨੇਜਮੈਂਟ ਦਾ ਪਿੱਟ ਸਿਆਪਾ ਕਰਨ ਲਈ ਮਜਬੂਰ ਹੋਵਾਂਗੇ।
ਜਿਹੜੀਆਂ ਸਵਾਰੀਆਂ ਸ਼ਾਮ ਨੂੰ ਲੇਟ ਹੋ ਜਾਂਦੀਆਂ ਜੀ, 6-7 ਵਜੇ ਤੋਂ ਬਾਅਦ, 52 ਤੋਂ ਬਾਅਦ ਤੁਸੀਂ ਲੈ ਕੇ
ਨਹੀਂ, ਉਹ ਅਸੀਂ ਆਮ ਪਬਲਿਕ ਨਾਲ ਸਾਡੀ ਕੋਈ ਲੜਾਈ ਨਹੀਂ। ਆਮ ਪਬਲਿਕ ਨੂੰ ਅਸੀਂ ਸਹੂਲਤ ਦਿੱਤੀ ਹੈ, ਰਾਹਤ ਦਿੱਤੀ ਹੈ ਕਿ ਸਵੇਰੇ ਪਹਿਲੇ ਟਾਈਮਾਂ ਦੇ ਵਿੱਚ ਵੀ ਅਸੀਂ ਕੋਈ ਸਵਾਰੀਆਂ ਵੱਧ ਚੜ੍ਹਾ ਕੇ ਲਿਆਉਂਦੇ ਹਾਂ ਤੇ ਸ਼ਾਮ ਨੂੰ 6 ਵਜੇ ਤੋਂ ਬਾਅਦ ਵੀ ਜਿਹੜੀਆਂ ਬੱਸਾਂ ਸਾਡੀਆਂ ਜਾਂਦੀਆਂ, ਉਹਨਾਂ ਦੇ ਵਿੱਚ ਲਗਭਗ 70 ਤੋਂ 80 ਸਵਾਰੀਆਂ ਹੋ ਜਾਂਦੀਆਂ ਨੇ, ਕਿਉਂਕਿ ਸਾਡੀ ਲੜਾਈ ਪਬਲਿਕ ਨਾਲ ਨਹੀਂ, ਸਾਡੀ ਲੜਾਈ ਤਾਂ ਸਰਕਾਰ ਨਾਲ ਏ। ਸਾਡੀ ਲੜਾਈ ਉਹ ਕਾਲੇ ਕਾਨੂੰਨਾਂ ਨਾਲ ਏ ਜਿਹੜੇ ਕਿ ਸਾਡੀ ਨੌਕਰੀ ਨੂੰ ਡੱਸ ਰਹੇ ਨੇ, ਸਾਡੀ ਨੌਕਰੀ ਨੂੰ ਖੋਹ ਰਹੇ ਨੇ, ਨਾ ਕਿ ਸਾਡੀ ਆਮ ਪਬਲਿਕ ਨਾਲ ਲੜਾਈ। ਆਮ ਪਬਲਿਕ ਨੂੰ ਅਸੀਂ ਇਹੀ ਅਪੀਲ ਕਰਦੇ ਹਾਂ ਵੀ ਸਾਨੂੰ ਕੋਆਪਰੇਟ ਕਰੋ, ਸਾਡਾ ਸਹਿਯੋਗ ਦਿਓ ਤੇ ਜਲਦ ਸਰਕਾਰ ਆਪਣੀਆਂ ਬੱਸਾਂ ਪਾਵੇ, ਪੰਜਾਬ ਦੇ ਨੌਜਵਾਨਾਂ ਨੂੰ ਰੁਜ਼ਗਾਰ ਵੀ ਮਿਲੇ ਤੇ ਲੋਕਾਂ ਨੂੰ ਸਫ਼ਰ ਸਹੂਲਤ ਜਿਹੜੀ ਉਹ ਸਹੀ ਤਰੀਕੇ ਨਾਲ ਮਿਲ ਸਕੇ।